ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਆਸ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਅੱਜ ਦੀ ਜੋ ਵੀਡੀਓ ਹੈਗੀ ਆ ਮੋਗਾ ਟਰੈਕਟਰ ਮੰਡੀ ਦੀ ਹੈ ਜੀ। ਸੀਜ਼ਨ ਲਗਭਗ ਬਿਲਕੁਲ ਖਤਮ ਹੋ ਚੁੱਕਿਆ ਤੇ ਜੋ ਵੀ ਟਰੈਕਟਰ ਅੱਜ ਮੰਡੀ ਤੇ ਆਏ ਆ, ਉਹਨਾਂ ਦੇ ਰੇਟ ਤੇ ਮਾਲਕਾਂ ਦੇ ਨੰਬਰ ਤੇ ਮਾਡਲ ਤੁਹਾਡੇ ਨਾਲ ਕਰਦੇ ਹਾਂ ਸ਼ੇਅਰ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ। ਸੋ ਪਹਿਲਾ ਟਰੈਕਟਰ ਜਿਹੜਾ ਤੁਹਾਨੂੰ ਦਿਖਾ ਰਹੇ ਹਾਂ ਤਰਵੰਜਾ ਦਸ। ਜੇ ਤਾਂ ਇਸ ਦੇ ਮਾਡਲ ਦੀ ਗੱਲ ਕਰੀਏ ਤਾਂ ਦੋ ਹਜ਼ਾਰ ਪੰਜ ਮਾਡਲ ਆ, ਚਾਰ ਲੱਖ ਤੇ ਪੰਜ ਹਜ਼ਾਰ ਰੁਪਈਆ ਮਾਲਕਾਂ ਦੀ ਡਿਮਾਂਡ ਆ ਜੀ। ਜੌਨ ਡੀਅਰ ਤਰਵੰਜਾ ਦਸ, ਬੈਕ ਸਾਈਡ ਦੇ ਟਾਇਰ ਜਿਹੜੇ ਪੋਲੋ ਕੰਪਨੀ ਦੇ ਆ, ਚਾਲੀ ਕੁ ਪੈਸੇ ਕੰਡੀਸ਼ਨ ਕਹਿ ਸਕਦੇ ਆ ਟਾਇਰਾਂ ਦੀ। ਰੰਗ ਰੋਗਨ ਤੁਸੀਂ ਵੀਡੀਓ 'ਚ ਦੇਖ ਸਕਦੇ ਹੋ ਜੋ ਵੀ ਇਸ ਟਰੈਕਟਰ ਦਾ ਹੈ। ਟਰੈਕਟਰ ਦੇਖਣ 'ਚ ਸਾਫ਼ ਆ ਜੀ। ਉਸ ਦੇ ਨਾਲ ਆ ਗਿਆ ਜੀ ਨਿਊ ਹਾਲੈਂਡ ਵਾਲਿਆਂ ਦਾ ਛੱਤੀ ਤੀਹ ਪਲੱਸ ਆ ਜੀ। ਰੰਗ ਰੋਗਨ ਨਾਲੋਂ ਟਰੈਕਟਰ ਸਾਫ਼ ਆ। ਦੋ ਹਜ਼ਾਰ ਦਸ ਮਾਡਲ ਆ ਜੀ, ਚਾਰ ਲੱਖ ਤੇ ਅੱਸੀ ਹਜ਼ਾਰ ਰੁਪਈਆ ਮਾਲਕਾਂ ਦੀ ਡਿਮਾਂਡ ਆ। ਗੁੱਡੀਅਰ ਦੇ ਟਾਇਰ ਆ ਬੈਕ ਸਾਈਡ ਦੇ ਤੇ ਟਾਇਰਾਂ ਦੀ ਜੋ ਕੰਡੀਸ਼ਨ ਆ ਸੱਠ ਪੈਸੇ ਕਹਿ ਸਕਦੇ ਆ। ਪੰਜਾਬ ਨੰਬਰ ਹੈ ਜੀ ਪੀ ਬੀ ਜ਼ੀਰੋ ਦੋ ਤੇ ਸੋਲਾਂ ਨੌ ਅਠਾਈ ਦੇ ਬੈਕ ਸਾਈਡ ਦੇ ਟਾਇਰ ਹੈ ਜੀ। ਉਹਦੇ ਨਾਲ ਆ ਗਿਆ ਜੀ ਪੰਜਾਹ ਪਚਵੰਜਾ ਜੌਂਡੀਅਰ ਵਾਲਿਆਂ ਦਾ ਜੀ। ਪੋਲੋ ਕੰਪਨੀ ਦੇ ਟਾਇਰ ਆ, ਸੋਲਾਂ ਨੌ ਅਠਾਈ ਦੇ ਟਾਇਰ ਇਸ ਦੇ। ਇਸ ਦੇ ਜੋ ਟਾਇਰਾਂ ਦੀ ਕੰਡੀਸ਼ਨ ਆ ਉਹ ਵੀ ਬਸ ਆਪਾਂ ਪੰਜਾਹ ਕੁ ਪੈਸੇ ਕਹਿ ਸਕਦੇ ਹਾਂ। ਰੰਗ ਰੋਗਨ ਦਾ ਟਰੈਕਟਰ ਬਿਲਕੁਲ ਸਾਫ਼ ਆ। ਮਾਡਲ ਦੋ ਹਜ਼ਾਰ ਤੇਰਾਂ ਜੀ, ਚਾਰ ਲੱਖ ਤੇ ਪਚਵੰਜਾ ਹਜ਼ਾਰ ਰੁਪਈਆ ਡਿਮਾਂਡ ਹੈ ਮਾਲਕਾਂ ਦੀ। ਉਹਦੇ ਨਾਲ ਆ ਗਿਆ ਜੀ ਫਾਰਮ ਸੱਠ ਪਚਵੰਜਾ ਜੀ। ਰੰਗ ਰੋਗਨ ਦਾ ਟਰੈਕਟਰ ਬਿਲਕੁਲ ਸਾਫ਼ ਆ, ਟਾਇਰਾਂ ਦੀ ਕੰਡੀਸ਼ਨ ਵੀ ਸਾਫ਼ ਪਈ ਆ। ਬੈਕ ਸਾਈਡ ਦੇ ਟਾਇਰ ਜੋ ਐਮ ਆਰ ਐਫ ਦੇ ਆ ਜੀ, ਸੋਲਾਂ ਨੌ ਅਠਾਈ ਦੇ ਆ। ਮਾਡਲ ਹੈ ਜੀ ਦੋ ਹਜ਼ਾਰ ਚੌਦਾਂ, ਤਿੰਨ ਲੱਖ ਤੇ ਬੱਤੀ ਹਜ਼ਾਰ ਰੁਪਈਆ ਮਾਲਕਾਂ ਦੀ ਡਿਮਾਂਡ ਆ। ਟਾਇਰ ਜੋ ਇਸਦੇ ਤੁਹਾਨੂੰ ਦੱਸ ਦਿੱਤਾ ਐਮ ਆਰ ਐਫ ਦੇ ਸੋਲਾਂ ਨੌ ਅਠਾਈ ਦੇ ਹੀ ਆ। ਇਹ ਤਿੰਨ ਟਰੈਕਟਰ ਜਿਹੜੇ ਤੁਹਾਨੂੰ ਦਿਖਾਏ ਆ, ਤਿੰਨੇ ਸੋਲਾਂ ਨੌ ਅਠਾਈ ਦੇ ਟਾਇਰਾਂ 'ਚ ਆ ਤੇ ਰੇਟ ਦਾ ਫਰਕ ਤੁਸੀਂ ਆਪ ਦੇਖ ਸਕਦੇ ਹੋ। ਜੌਂਡੀਅਰ ਦੇ ਜੋ ਰੇਟ ਆ ਥੋੜ੍ਹੇ ਜਿਹੇ ਤੇਜ਼ ਹੁੰਦੇ ਆ ਤੇ ਫਾਰਮ ਦੇ ਰੇਟ ਥੋੜ੍ਹੇ ਜਿਹੇ ਫਰਕ ਆ ਜੀ ਉਹਨਾਂ ਟਰੈਕਟਰ ਨਾਲ। ਉਸ ਦੇ ਨਾਲ ਆ ਗਿਆ ਜੀ ਫਾਰਮ ਸੱਠ, ਗੁੱਡੀਅਰ ਦੇ ਟਾਇਰ ਆ ਚੌਦਾਂ ਨੌ ਅਠਾਈ ਦੇ ਜੀ ਇਸ ਦੇ।
ਆਓ ਜੀ ਬਾਊ।
ਰੰਗ ਰੋਗਨ ਦਾ ਟਰੈਕਟਰ ਬਿਲਕੁਲ ਸਾਫ਼ ਆ ਜੀ, ਸਾਂਭ ਕੇ ਰੱਖਿਆ ਹੋਇਆ ਟਰੈਕਟਰ ਆ। ਦੋ ਹਜ਼ਾਰ ਬਾਰਾਂ ਮਾਡਲ ਆ ਜੀ, ਚਾਰ ਲੱਖ ਤੇ ਪੰਦਰਾਂ ਹਜ਼ਾਰ ਰੁਪਈਆ ਡਿਮਾਂਡ ਆ। ਬੈਕ ਸਾਈਡ ਦੇ ਟਾਇਰ ਗੁਡੀਅਰ ਦੇ ਆ ਜੀ। ਸਾਈਜ਼ ਤੁਹਾਨੂੰ ਦੱਸ ਹੀ ਦਿੱਤਾ ਚੌਦਾਂ ਨੌ ਅਠਾਈ। ਉਹਦੇ ਨਾਲ ਆ ਗਈ ਫਾਰਮ ਸੱਠ, ਇਹ ਤੇਰਾਂ ਤੇਰਾਂ ਦੇ ਟਾਇਰਾਂ 'ਚ ਲੱਗਦਾ ਜੀ, ਬਿਲਕੁਲ ਹੀ ਐਮ ਆਰ ਐਫ ਦੇ ਟਾਇਰ ਆ, ਤੇਰਾਂ ਛੇ ਅਠਾਈ ਦੇ। ਰੰਗ ਰੋਗਨ ਜੋ ਵੀ ਤੁਹਾਨੂੰ ਦਿਖਾਈ ਦੇ ਰਿਹਾ ਹੈ। ਮਾਡਲ ਹੈਗਾ ਜੀ ਦੋ ਹਜ਼ਾਰ ਅੱਠ, ਤਿੰਨ ਲੱਖ ਤੇ ਚਾਰ ਹਜ਼ਾਰ ਰੁਪਈਆ ਡਿਮਾਂਡ ਹੈ ਜੀ। ਇਹ ਵੀ ਟਰੈਕਟਰ ਪੰਜਾਬ ਨੰਬਰ ਹੀ ਹੈ ਜੀ। ਜਿੰਨੇ ਵੀ ਟਰੈਕਟਰ ਤੁਹਾਨੂੰ ਦਿਖਾਏ ਸਾਰੇ ਪੰਜਾਬ ਨੰਬਰ ਹੀ ਸੀ। ਉਸ ਦੇ ਨਾਲ ਆ ਗਿਆ ਜੀ ਫੋਰ ਛੱਤੀ ਦਸ। ਰੰਗ ਰੋਗਨ ਤੁਸੀਂ ਦੇਖ ਸਕਦੇ ਹੋ, ਜੋ ਵੀ ਜੈਨੂਅਨ ਆ, ਪੇਂਟ ਵਗੈਰਾ ਨਹੀਂ ਹੋਇਆ ਟਰੈਕਟਰ। ਨੱਬੇ ਮਾਡਲ ਆ, ਇੱਕ ਲੱਖ ਤੇ ਪੰਜਾਹ ਹਜ਼ਾਰ ਰੁਪਈਆ ਡਿਮਾਂਡ ਹੈ। ਆਪਣੇ ਕੁਝ ਭਰਾਵਾਂ ਦੀ ਜੋ ਡਿਮਾਂਡ ਆਈ ਸੀ ਦੋ ਲੱਖ ਤੱਕ ਦੇ ਟਰੈਕਟਰਾਂ ਦੀ, ਸੋ ਉਹਨਾਂ 'ਚ ਨੱਬੇ ਮਾਡਲ ਇੱਕ ਲੱਖ ਪੰਜਾਹ ਹਜ਼ਾਰ ਸੀ ਜੀ, ਕਿਉਂਕਿ ਜੋ ਦੂਸਰੇ ਟਰੈਕਟਰ ਆ ਜਾਂਦੇ ਆ ਜੌਨ ਡੀਅਰ ਜਾਂ ਸਵਰਾਜ, ਉਹਨਾਂ ਦੇ ਤਾਂ ਰੇਟ ਥੋੜ੍ਹੇ ਜਿਹੇ ਉੱਚੇ ਹੁੰਦੇ ਆ। ਉਹ ਅਠਾਨਵੇਂ ਅਠਾਨਵੇਂ ਮਾਡਲ ਦੋ ਲੱਖ ਦੀ ਰੇਂਜ 'ਚ ਮਸਾਂ ਆਉਂਦੇ ਜੀ। ਤੇ ਉਸ ਦੇ ਨਾਲ ਆ ਗਿਆ ਜੀ ਪੰਜਾਹ ਪੰਜਾਹ ਡੀ ਜੌਨ ਡੀਅਰ, ਗੁਡੀਅਰ ਦੇ ਟਾਇਰ ਆ, ਚੌਦਾਂ ਨੌ ਅਠਾਈ, ਰੰਗ ਰੋਗਨ ਦਾ ਬਿਲਕੁਲ ਸਾਫ਼ ਹੈ ਟਰੈਕਟਰ, ਸਾਂਭ ਕੇ ਰੱਖਿਆ ਹੋਇਆ ਜੀ। ਦੋ ਹਜ਼ਾਰ ਤੇਰਾਂ ਮਾਡਲ ਆ ਜੀ, ਤਿੰਨ ਲੱਖ ਤੇ ਨੱਬੇ ਹਜ਼ਾਰ ਰੁਪਈਆ ਡਿਮਾਂਡ ਆ ਮਾਲਕ ਦੀ। ਉਸ ਦੇ ਨਾਲ ਆ ਗਿਆ ਜੀ ਫੋਰਡ ਨਿਊ ਹਾਲੈਂਡ ਵਾਲਿਆਂ ਦੀ ਛੱਤੀ ਤੀਹ, ਟਾਇਰ ਬਿਲਕੁਲ ਚਾਰੇ ਨਵੇਂ ਆ ਜੀ ਉਸਦੇ।
ਕਿਹੜਾ ਚੈਨਲ ਆ ਇਹ?
ਬਰਾੜ ਟੈਕਨੀਕਲ ਹੈ ਜੀ, ਪੰਜਾਬ ਨੰਬਰ ਹੈ ਇਹ ਵੀ ਟਰੈਕਟਰ ਦੀ, ਪੀ ਬੀ ਛੱਬੀ, ਦੋ ਹਜ਼ਾਰ ਮਾਡਲ ਆ ਜੀ ਪੂਰਾ, ਤਿੰਨ ਲੱਖ ਤੇ ਪੰਜ ਹਜ਼ਾਰ ਰੁਪਈਆ ਮਾਲਕ ਦੀ ਡਿਮਾਂਡ ਹੈ ਜੀ। ਟਾਇਰ ਤੁਹਾਨੂੰ ਦੱਸ ਹੀ ਦਿੱਤਾ ਚਾਰੇ ਬਿਲਕੁਲ ਨਵੇਂ ਨੇ, ਬੈਕ ਸਾਈਡ ਦੇ ਵੀ ਗੁਡੀਅਰ ਦੇ ਤੇ ਫਰੰਟ ਦੇ ਵੀ ਗੁਡੀਅਰ ਦੇ ਆ, ਸੋਲਾਂ ਨੌ ਅਠਾਈ ਸਾਈਜ਼ ਹੈ ਜੀ ਟਾਇਰਾਂ ਦਾ। ਉਹਦੇ ਨਾਲ ਆ ਗਿਆ ਜੀ ਸਵਰਾਜ ਸੱਤ ਸੌ ਚੌਵੀ, ਰੰਗ ਰੋਗਨ ਦਾ ਤੁਸੀਂ ਦੇਖ ਹੀ ਰਹੇ ਹੋ, ਪਰ ਟਾਇਰ ਇਸ ਦੇ ਬਿਲਕੁਲ ਘਾਸੇ ਪਏ ਹੋਏ ਨੇ। ਪੰਪ ਵੀ ਇਸ ਟਰੈਕਟਰ ਦਾ ਬਾਹਰ ਨਹੀਂ ਗਾ, ਬਾਨਵੇਂ ਮਾਡਲ ਆ, ਇੱਕ ਲੱਖ ਰੁਪਈਆ ਡਿਮਾਂਡ ਹੈ ਜੀ ਪੂਰੀ। ਉਸ ਦੇ ਨਾਲ ਆ ਗਿਆ ਜੀ ਸਵਰਾਜ ਸੱਤ ਸੌ ਪੈਂਤੀ, ਟਾਇਰ ਇਸ ਦੇ ਵੀ ਬੈਕ ਸਾਈਡ ਦੇ ਘਾਸੇ ਪਏ ਹੋਏ ਜੀ, ਚੁਰਾਨਵੇਂ ਮਾਡਲ ਆ ਜੀ, ਇੱਕ ਲੱਖ ਤੇ ਪੰਤਾਲੀ ਹਜ਼ਾਰ ਰੁਪਈਆ ਡਿਮਾਂਡ ਆ ਜੀ ਮਾਲਕ ਦੀ। ਪੰਪ ਇਸ ਦਾ ਬਾਹਰ ਆ ਜੀ। ਉਸ ਦੇ ਨਾਲ ਆ ਗਿਆ ਜੀ ਸੱਤ ਸੌ ਪਝੱਤਰ, ਸੌਰੀ ਚਾਰ ਸੌ ਪਝੱਤਰ, ਦੋ ਹਜ਼ਾਰ ਅੱਠ ਮਾਡਲ ਆ ਜੀ, ਮਹਿੰਦਰਾ ਵਾਲਿਆਂ ਦਾ। ਟਾਇਰ ਆ ਜੋ ਚਾਲੀ ਕੁ ਪੈਸੇ ਜੀ ਬੈਕ ਸਾਈਡ ਦੇ, ਰੰਗ ਰੋਗਨ ਦਾ ਟਰੈਕਟਰ ਸਾਫ਼ ਆ, ਦੋ ਲੱਖ ਤੇ ਪਝੱਤਰ ਹਜ਼ਾਰ ਰੁਪਈਆ ਮਾਲਕਾਂ ਦੀ ਡਿਮਾਂਡ ਹੈ। ਉਹਦੇ ਨਾਲ ਆ ਗਿਆ ਜੀ ਫੋਰਡ ਛੱਤੀ ਸੌ, ਇਹ ਵੀ ਟਰੈਕਟਰ ਕਿਤੋਂ ਪੇਂਟ ਵਗੈਰਾ ਨਹੀਂ ਹੋਇਆ, ਜੋ ਵੀ ਜੈਨੂਅਨ ਕਲਰ ਚ ਆ ਜੀ।
ਬੈਕ ਸਾਈਡ ਦੇ ਟਾਇਰ ਬਿਲਕੁਲ ਨਵੇਂ ਨੇ ਇਸ ਦੇ, ਫਰੰਟ ਦੇ ਟਾਇਰ ਘਾਸੇ ਪਏ। ਤਰਾਨਵੇਂ ਮਾਡਲ ਆ, ਇੱਕ ਲੱਖ ਤੇ ਪੰਤਾਲੀ ਹਜ਼ਾਰ ਰੁਪਈਆ ਡਿਮਾਂਡ ਹੈ ਜੀ। ਉਹਦੇ ਨਾਲ ਆ ਗਿਆ ਜੀ ਪੱਚੀ ਗਿਆਰਾਂ, ਟਾਇਰ ਇਸ ਦੇ ਵੀ ਜੇਕੇ ਦੇ ਆ, ਬੈਕ ਸਾਈਡ ਦੇ ਬਿਲਕੁਲ ਨਵੇਂ ਨੇ ਜੀ। ਤੇ ਹੈ ਰੰਗ ਰੋਗਨ ਤੁਸੀਂ ਦੇਖ ਹੀ ਸਕਦੇ ਹੋ। ਮਾਡਲ ਹੈਗਾ ਜੀ ਇਹ ਬਾਨਵੇਂ, ਇੱਕ ਲੱਖ ਤੇ ਪੱਚੀ ਹਜ਼ਾਰ ਰੁਪਈਆ ਡਿਮਾਂਡ ਆ। ਉਸ ਦੇ ਨਾਲ ਆ ਗਿਆ ਜੀ ਪੰਜ ਸੌ ਪਝੱਤਰ ਮਹਿੰਦਰਾ ਟਰੈਕਟਰ, ਇਹ ਵੀ ਬਿਲਕੁਲ ਸਾਫ਼ ਆ, ਟਾਇਰਾਂ ਦੀ ਕੰਡੀਸ਼ਨ ਇਸ ਦੀ ਵੀ ਸਾਫ਼ ਪਈ ਆ। ਦੋ ਹਜ਼ਾਰ ਅੱਠ ਮਾਡਲ ਆ, ਤਿੰਨ ਲੱਖ ਤੇ ਦਸ ਹਜ਼ਾਰ ਰੁਪਈਆ ਮਾਲਕਾਂ ਦੀ ਡਿਮਾਂਡ ਆ। ਫਰੰਟ ਦੇ ਟਾਇਰ ਜੋ ਬਿਲਕੁਲ ਨਵੇਂ ਨੇ ਇਸ ਦੇ।
ਉਹ ਨੰਬਰ ਲੈ ਲਈ ਆਪਣਾ, ਨੰਬਰ ਪਵਾ ਦੀ ਨੰਬਰ ਤੇਰਾ।
ਇਸ ਟਰੈਕਟਰ ਦਾ ਹੀ ਪੰਜ ਸੌ ਪਝੱਤਰ ਦਾ ਹੀ ਦੱਸਿਓ ਅੰਕਲ ਜੀ ਨੰਬਰ।
ਨੰਬਰ ਕਿੰਨਾ ਤੇਰਾ?
ਪਝੱਤਰ ਅੱਠ ਬਾਨਵੇਂ
ਪਝੱਤਰ ਅੱਠ ਬਾਨਵੇਂ
ਪਝੱਤਰ ਅੱਠ ਬਾਨਵੇਂ,
ਉਨੱਤਰ ਇੱਕ ਸੱਤਰ।
ਦੁਬਾਰੇ ਬੋਲੀ ਬਾਈ।
ਪਝੱਤਰ ਅੱਠ ਬਾਨਵੇਂ ਉਨੱਤਰ ਇੱਕ ਸੱਤਰ।
ਪਝੱਤਰ ਅੱਠ ਬਾਨਵੇਂ ਉਨੱਤਰ ਇੱਕ ਸੱਤਰ। ਨਾਮ ਕੀ ਹੈ ਬਾਈ ਜੀ? ਬਲਜੀਤ ਜੀ। ਪਿੰਡ ਜੀ?
ਖਾਰਾ।
ਖਾਰਾ ਜੀ। ਲਓ ਜੀ, ਖਾਰਾ ਪਿੰਡ ਆ, ਜ਼ਿਲ੍ਹਾ ਫਰੀਦਕੋਟ ਆ ਤੇ ਬਲਜੀਤ ਸਿੰਘ ਬਾਈ ਦਾ ਨਾਂ। ਜੇ ਕਿਸੇ ਨੇ ਪੰਜ ਸੌ ਪਝੱਤਰ ਲੈਣਾ ਹੋਵੇ, ਦੋ ਹਜ਼ਾਰ ਅੱਠ ਮਾਡਲ, ਤਿੰਨ ਲੱਖ ਤੇ ਦਸ ਹਜ਼ਾਰ ਰੁਪਈਆ ਡਿਮਾਂਡ ਆ, ਬਾਈ ਜੀ ਨਾਲ ਸੰਪਰਕ ਕਰ ਸਕਦੇ ਆ। ਉਸ ਦੇ ਨਾਲ ਆ ਗਿਆ ਜੀ ਫਾਰਮ ਸੱਠ, ਇਹ ਵੀ ਪੰਜਾਬ ਨੰਬਰ ਹੈ, ਪੀ ਬੀ ਉਣੱਤਰ, ਦੋ ਹਜ਼ਾਰ ਬਾਰਾਂ ਮਾਡਲ ਆ ਜੀ, ਚਾਰ ਲੱਖ ਤੇ ਅਠਾਰਾਂ ਹਜ਼ਾਰ ਰੁਪਈਆ ਮਾਲਕਾਂ ਦੀ ਡਿਮਾਂਡ ਆ। ਚੌਦਾਂ ਨੌ ਅਠਾਈ ਦੇ ਬੀ ਕੇ ਟੀ ਦੇ ਟਾਇਰ ਆ, ਕੰਪਨੀ ਦੇ ਟਾਇਰ ਆ, ਫਰੰਟ ਵਾਲੇ ਵੀ ਬਿਲਕੁਲ ਨਵੇਂ ਟਾਇਰ ਆ, ਇਹ ਵੀ ਕੰਪਨੀ ਦੇ ਬੀ ਕੇ ਟੀ ਦੇ। ਬਾਰਾਂ ਦੀ ਡਿਮਾਂਡ, ਚਾਰ ਲੱਖ ਤੇ ਅਠਾਰਾਂ ਹਜ਼ਾਰ ਰੁਪਈਆ ਜੀ। ਰੰਗ ਰੋਗਨ ਦਾ ਟਰੈਕਟਰ ਬਿਲਕੁਲ ਸਾਫ਼ ਆ, ਟਾਇਰ ਵੀ ਬਿਲਕੁਲ ਨਵੇਂ ਚੜਾਏ ਹੋਏ ਆ ਜੀ। ਉਸ ਦੇ ਨਾਲ ਆ ਗਿਆ ਜੀ ਪ੍ਰੀਤ ਸੱਠ ਉਣੰਜਾ, ਟਾਇਰ ਇਸ ਟਰੈਕਟਰ ਦੇ ਵੀ ਬਿਲਕੁਲ ਸਾਫ਼ ਆ ਜੀ, ਰੰਗ ਰੋਗਨ ਦਾ ਵੀ ਟਰੈਕਟਰ ਸਾਫ਼ ਆ। ਦੋ ਹਜ਼ਾਰ ਤਿੰਨ ਮਾਡਲ ਆ ਜੀ, ਤਿੰਨ ਲੱਖ ਤੇ ਪੰਤਾਲੀ ਹਜ਼ਾਰ ਰੁਪਈਆ ਮਾਲਕ ਦੀ ਡਿਮਾਂਡ ਆ। ਇਹ ਵੀ ਪੰਜਾਬ ਨੰਬਰ ਹੀ ਹੈ ਜੀ। ਟਰੈਕਟਰ ਦੇਖਣ 'ਚ ਟਰੈਕਟਰ ਸਾਫ਼ ਆ ਜੀ। ਉਸ ਦੇ ਨਾਲ ਆ ਗਿਆ ਜੀ ਪਚਵੰਜਾ ਪੰਜ ਸੌ ਪਚਵੰਜਾ ਅਰਜਨ, ਰੰਗ ਰੋਗਨ ਨਾਲੋਂ ਬਿਲਕੁਲ ਕੋਕਾ ਪੀਸ ਹੈ ਜੀ ਟਰੈਕਟਰ, ਟਾਇਰਾਂ ਦੀ ਕੰਡੀਸ਼ਨ ਵੀ ਵਧੀਆ ਸਾਫ਼ ਪਈ ਹੈ। ਚੌਦਾਂ ਨੌ ਅਠਾਈ ਦੇ ਟਾਇਰਾਂ 'ਚ ਆ ਜੀ, ਐਮ ਆਰ ਐਫ ਦੇ ਟਾਇਰ ਆ ਬੈਕ ਸਾਈਡ ਦੇ। ਦੋ ਹਜ਼ਾਰ ਉੱਨੀ ਮਾਡਲ ਆ ਜੀ, ਪੰਜ ਲੱਖ ਪੈਂਹਠ ਹਜ਼ਾਰ ਰੁਪਈਆ ਮਾਲਕ ਦੀ ਡਿਮਾਂਡ ਆ। ਉਹਦੇ ਨਾਲ ਆ ਗਏ ਸਵਰਾਜ ਸੱਤ ਸੌ ਪੈਂਤੀ, ਰੰਗ ਰੋਗਨ ਦਾ ਟਰੈਕਟਰ ਸਾਫ਼ ਆ, ਟਾਇਰਾਂ ਦੀ ਵੀ ਕੰਡੀਸ਼ਨ ਬਿਲਕੁਲ ਸਾਫ਼ ਹੈ, ਐਮ ਆਰ ਐਫ ਦੇ ਟਾਇਰ ਆ ਬੈਕ ਸਾਈਡ ਦੇ। ਤਰਾਨਵੇਂ ਮਾਡਲ ਆ, ਪੰਜਾਬ ਨੰਬਰ ਆ, ਇੱਕ ਲੱਖ ਤੇ ਸੱਠ ਹਜ਼ਾਰ ਰੁਪਈਆ ਮਾਲਕਾਂ ਦੀ ਡਿਮਾਂਡ ਹੈ ਜੀ। ਲੋ ਜੀ, ਉਸ ਦੇ ਨਾਲ ਆ ਗਿਆ ਛੱਤੀ ਸੌ ਦਸ, ਰੰਗ ਰੋਗਨ ਦਾ ਟਰੈਕਟਰ ਬਿਲਕੁਲ ਸਾਫ਼ ਆ, ਟਾਇਰਾਂ ਦੀ ਕੰਡੀਸ਼ਨ ਵੀ ਬਿਲਕੁਲ ਸਾਫ਼ ਆ, ਬੈਕ ਸਾਈਡ ਦੇ ਟਾਇਰ ਤਾਂ ਬਿਲਕੁਲ ਨਵੇਂ ਨੇ, ਕੰਪਨੀ ਦੇ ਟਾਇਰ ਆ ਐਮ ਆਰ ਐਫ ਦੇ।
ਉਨਾਨਵੇਂ ਮਾਡਲ ਆ ਜੀ, ਦੋ ਲੱਖ ਤੇ ਪੱਚੀ ਹਜ਼ਾਰ ਰੁਪਈਆ ਮਾਲਕਾਂ ਦੀ ਡਿਮਾਂਡ ਆ। ਪੰਜਾਬ ਨੰਬਰ ਟਰੈਕਟਰ ਆ, ਪੀ ਬੀ ਜ਼ੀਰੋ ਅੱਠ ਜੀ। ਉਸ ਦੇ ਨਾਲ ਆ ਗਿਆ ਜੀ ਸੋਨਾਲੀਕਾ ਸੱਤ ਸੌ ਪੰਜਾਹ, ਦੋ ਹਜ਼ਾਰ ਪੰਦਰਾਂ ਮਾਡਲ ਆ ਜੀ, ਚਾਰ ਲੱਖ ਤੇ ਪੈਂਤੀ ਹਜ਼ਾਰ ਰੁਪਈਆ ਮਾਲਕਾਂ ਦੀ ਡਿਮਾਂਡ ਆ। ਰੰਗ ਰੋਗਨ ਦਾ ਟਰੈਕਟਰ ਬਿਲਕੁਲ ਸਾਫ਼ ਆ ਜੀ। ਟਾਇਰਾਂ ਦੀ ਕੰਡੀਸ਼ਨ ਵੀ ਫਰੰਟ ਵਾਲਿਆਂ ਦੀ ਬਿਲਕੁਲ ਨਵਿਆਂ ਵਾਂਗ ਹੀ ਹੈ ਤੇ ਬੈਕ ਸਾਈਡ ਦੇ ਟਾਇਰ ਦੀ ਕੰਡੀਸ਼ਨ ਜੋ ਆਪਾਂ ਪੰਜਾਹ ਕੁ ਪੈਸੇ ਕਹਿ ਸਕਦੇ ਹਾਂ। ਗੁੱਡੀਅਰ ਦੇ ਟਾਇਰ ਆ, ਚੌਦਾਂ ਨੌ ਅਠਾਈ ਸਾਈਜ਼ ਹੈ ਜੀ। ਉਸ ਦੇ ਨਾਲ ਆ ਗਏ ਸੋਨਾਲੀਕਾ ਸੱਠ, ਇਹ ਦੋ ਹਜ਼ਾਰ ਬਾਰਾਂ ਮਾਡਲ ਆ ਜੀ, ਇਹ ਵੀ ਪੰਜਾਬ ਨੰਬਰ ਹੀ ਆ, ਪੀ ਬੀ ਦਸ। ਇਹ ਚਾਰ ਲੱਖ ਤੇ ਤੀਹ ਹਜ਼ਾਰ ਰੁਪਈਆ ਮਾਲਕਾਂ ਦੀ ਡਿਮਾਂਡ ਹੈ ਇਸ ਟਰੈਕਟਰ ਦੀ। ਫਰੰਟ ਦੇ ਟਾਇਰ ਬਿਲਕੁਲ ਨਵੇਂ ਨੇ ਜੀ, ਬੈਕ ਸਾਈਡ ਦੇ ਟਾਇਰਾਂ ਦੀ ਕੰਡੀਸ਼ਨ ਵੀ ਚੰਗੀ ਪਈ ਆ। ਗੁੱਡੀਅਰ ਦੇ ਟਾਇਰ ਆ ਸੋਲਾਂ ਨੌ ਅਠਾਈ ਦੇ ਤੇ ਪੈਂਹਠ ਤੋਂ ਸੱਤਰ ਪੈਸੇ ਆਪਾਂ ਕੰਡੀਸ਼ਨ ਟਾਇਰਾਂ ਦੀ ਕਹਿ ਸਕਦੇ ਹਾਂ। ਉਸ ਦੇ ਨਾਲ ਆ ਗਿਆ ਜੀ ਸਵਰਾਜ ਅੱਠ ਸੌ ਪਚਵੰਜਾ, ਦੋ ਹਜ਼ਾਰ ਮਾਡਲ ਆ ਪੂਰਾ, ਦੋ ਲੱਖ ਤੇ ਪੈਂਤੀ ਹਜ਼ਾਰ ਰੁਪਈਆ ਮਾਲਕਾਂ ਦੀ ਡਿਮਾਂਡ ਆ। ਟਾਇਰ ਆ ਜਿਹੜੇ ਬਿਲਕੁਲ ਬੈਕ ਸਾਈਡ ਦੇ ਚਾਲੀ ਕੁ ਪੈਸੇ ਕੰਡੀਸ਼ਨ ਕਹਿ ਸਕਦੇ ਹਾਂ ਤੇ ਪੰਜਾਬ ਨੰਬਰ ਹੈ ਜੀ ਪੀ ਬੀ ਤੇਰਾਂ ਜੀ। ਉਸ ਦੇ ਨਾਲ ਆ ਗਿਆ ਜੀ ਨਿਊ ਹਾਲੈਂਡ ਵਾਲਿਆਂ ਦਾ ਛੱਤੀ ਤੀਹ, ਦੋ ਹਜ਼ਾਰ ਅੱਠ ਮਾਡਲ ਆ ਜੀ, ਤਿੰਨ ਲੱਖ ਤੇ ਨੱਬੇ ਹਜ਼ਾਰ ਰੁਪਈਆ ਡਿਮਾਂਡ ਆ ਜੀ। ਫਰੰਟ ਦੇ ਟਾਇਰ ਐਮ ਆਰ ਐਫ ਦੇ ਜੀ, ਬੈਕ ਸਾਈਡ ਦੇ ਟਾਇਰ ਸੋਲਾਂ ਨੌ ਅਠਾਈ ਦੇ ਆ ਤੇ ਅਲਾਇੰਸ ਕੰਪਨੀ ਦੇ ਟਾਇਰਾਂ ਦੀ ਕੰਡੀਸ਼ਨ ਜੋ ਪੰਜਾਹ ਸੱਠ ਤੋਂ ਪਚਵੰਜਾ ਪੈਸੇ ਕਹਿ ਸਕਦੇ ਹਾਂ। ਪੰਜਾਬ ਨੰਬਰ ਆ ਪੀ ਬੀ ਤੀਹ, ਦੋ ਹਜ਼ਾਰ ਅੱਠ ਮਾਡਲ ਦੀ ਡਿਮਾਂਡ ਤਿੰਨ ਲੱਖ ਨੱਬੇ। ਉਹਦੇ ਨਾਲ ਆ ਗਿਆ ਜੀ ਬਿਲਕੁਲ ਕੋਕਾ ਪੀਸ ਹੈ ਜੀ ਸਵਰਾਜ ਅੱਠ ਸੌ ਪਚਵੰਜਾ। ਧੁੱਪ ਪੈ ਰਹੀ ਕਰਕੇ ਕੈਮਰੇ 'ਚ ਤੁਹਾਨੂੰ ਥੋੜ੍ਹਾ ਜਿਹਾ ਘੱਟ ਦਿਖਾਈ ਦੇਵੇਗਾ, ਦੂਸਰੀ ਸਾਈਡ ਤੋਂ ਦਿਖਾਉਣਾ। ਬਹੁਤ ਸਾਫ਼ ਟਰੈਕਟਰ ਆ, ਦੋ ਹਜ਼ਾਰ ਸੋਲਾਂ ਮਾਡਲ ਆ ਜੀ, ਪੰਜ ਲੱਖ ਤੇ ਪੰਤਾਲੀ ਹਜ਼ਾਰ ਰੁਪਈਆ ਡਿਮਾਂਡ ਆ ਜੀ। ਗੁੱਡੀਅਰ ਦੇ ਟਾਇਰ ਆ ਜੀ, ਚੌਦਾਂ ਨੌ ਅਠਾਈ ਸਾਈਜ਼ ਆ, ਟਾਇਰਾਂ ਦੀ ਕੰਡੀਸ਼ਨ ਵੀ ਸਾਫ਼ ਹੈ ਜੀ। ਉਸ ਦੇ ਨਾਲ ਆ ਗਿਆ ਜੀ ਫਾਰਮ ਸੱਠ, ਦੋ ਹਜ਼ਾਰ ਸੱਤ ਮਾਡਲ ਆ ਜੀ, ਪੰਜਾਬ ਨੰਬਰ ਹੈ ਵੀ ਟਰੈਕਟਰ, ਦੋ ਲੱਖ ਤੇ ਪਝੱਤਰ ਹਜ਼ਾਰ ਰੁਪਈਆ ਡਿਮਾਂਡ ਆ ਜੀ। ਪੀ ਬੀ ਜ਼ੀਰੋ ਛੇ। ਰੰਗ ਰੋਗਨ ਦਾ ਟਰੈਕਟਰ ਸਾਫ਼ ਆ, ਬੈਕ ਸਾਈਡ ਦੇ ਟਾਇਰ ਆ ਜੋ ਇਸ ਦੇ ਸੀਏਟ ਕੰਪਨੀ ਦੇ ਜੀ, ਤੇਰਾਂ ਛੇ ਅਠਾਈ ਸਾਈਜ਼ ਆ, ਫਰੰਟ ਦੇ ਟਾਇਰ ਵੀ ਸਾਫ਼ ਹੈ ਜੀ। ਉਹਦੇ ਨਾਲ ਆ ਗਿਆ ਜੀ ਸੱਤ ਸੌ ਪੈਂਤੀ। ਰੰਗ ਰੋਗਨ ਤੁਹਾਨੂੰ ਦਿਖਾਈ ਦੇ ਹੀ ਰਿਹਾ ਜੋ ਵੀ ਹੈ ਟਰੈਕਟਰ ਦਾ ਜੀ। ਟਾਇਰ ਇਸ ਦੇ ਥੋੜੇ ਘਾਸੇ ਪਏ ਹੋਏ ਜੀ। ਪੰਜਾਬ ਨੰਬਰ ਆ ਪੀ ਬੀ ਚੌਦਾਂ, ਤਿਰਾਨਵੇਂ ਮਾਡਲ ਆ, ਇੱਕ ਲੱਖ ਤੇ ਪੱਚੀ ਹਜ਼ਾਰ ਰੁਪਈਆ ਮਾਲਕਾਂ ਦੀ ਡਿਮਾਂਡ ਹੈ ਜੀ। ਉਹਦੇ ਨਾਲ ਆ ਗਿਆ ਜੀ ਸੋਨਾਲੀਕਾ ਸੱਤ ਸੌ ਪੰਜਾਹ, ਦੋ ਹਜ਼ਾਰ ਸੱਤ ਮਾਡਲ ਆ ਜੀ, ਦੋ ਲੱਖ ਤੇ ਅਠੱਤਰ ਹਜ਼ਾਰ ਰੁਪਈਆ ਡਿਮਾਂਡ ਆ ਮਾਲਕਾਂ ਦੀ। ਟਾਇਰਾਂ ਦੀ ਕੰਡੀਸ਼ਨ ਜੋ ਸੱਠ ਕੁ ਪੈਸੇ ਹੈ, ਬੈਕ ਸਾਈਡ ਦੇ ਸੀਟ ਤੇ ਟਾਇਰ ਆ ਚੌਦਾਂ ਨੌ ਅਠਾਈ। ਉਹਦੇ ਨਾਲ ਇੱਕ ਹੋਰ ਸੋਨਾਲੀਕਾ ਸੱਤ ਸੌ ਪੰਜਾਹ ਆ ਗਿਆ ਜੀ। ਇਹ ਦੋ ਹਜ਼ਾਰ ਪੰਜ ਮਾਡਲ ਆ ਜੀ, ਦੋ ਲੱਖ ਤੇ ਅੱਸੀ ਹਜ਼ਾਰ ਰੁਪਈਆ ਮਾਲਕਾਂ ਦੀ ਡਿਮਾਂਡ ਆ ਜੀ। ਟਾਇਰ ਆ ਜੋ ਚਾਲੀ ਕੁ ਪੈਸੇ ਕਹਿ ਸਕਦੇ ਹਾਂ ਬੈਕ ਸਾਈਡ ਦੇ। ਰੰਗ ਰੋਗਨ ਦਾ ਟਰੈਕਟਰ ਸਾਫ ਆ ਜੀ। ਉਹਦੇ ਨਾਲ ਆ ਗਿਆ ਜੀ ਸਵਰਾਜ ਅੱਠ ਸੌ ਪਚਵੰਜਾ, ਦੋ ਹਜ਼ਾਰ ਦੋ ਮਾਡਲ ਆ ਜੀ। ਟਾਇਰਾਂ ਦੀ ਕੰਡੀਸ਼ਨ ਬਿਲਕੁਲ ਸਾਫ਼ ਆ ਜੀ, ਰੰਗ ਰੋਗਨ ਦਾ ਵੀ ਟਰੈਕਟਰ ਸਾਫ਼ ਆ। ਇਹਦਾ ਜੋ ਹਜੇ ਰੇਟ ਨਹੀਂ ਲੱਗਿਆ ਜੀ। ਉਸ ਦੇ ਨਾਲ ਆ ਗਿਆ ਜੀ ਦੋ ਹਜ਼ਾਰ ਇੱਕ ਮਾਡਲ ਜੀ ਸਵਰਾਜ ਅੱਠ ਸੌ ਪਚਵੰਜਾ, ਦੋ ਲੱਖ ਤੇ ਪੈਂਹਠ ਹਜ਼ਾਰ ਰੁਪਈਆ ਮਾਲਕਾਂ ਦੀ ਡਿਮਾਂਡ ਆ। ਬੈਕ ਸਾਈਡ ਦੇ ਟਾਇਰ ਜਿਹੜੇ ਐਮ ਆਰ ਐਫ ਦੇ ਆ, ਚੌਦਾਂ ਨੌ ਅਠਾਈ ਸਾਈਜ਼ ਆ ਤੇ ਫਰੰਟ ਦੇ ਵੀ ਟਾਇਰ ਐਮ ਆਰ ਐਫ ਦੇ ਹੀ ਹੈ। ਲੋ ਜੀ, ਉਸ ਦੇ ਨਾਲ ਆ ਗਿਆ ਸਵਰਾਜ ਅੱਠ ਸੌ ਪਚਵੰਜਾ, ਸਤਾਨਵੇਂ ਮਾਡਲ, ਇੱਕ ਲੱਖ ਤੇ ਪਚਾਨਵੇਂ ਹਜ਼ਾਰ ਰੁਪਈਆ ਮਾਲਕਾਂ ਦੀ ਡਿਮਾਂਡ ਆ। ਤੇਰਾਂ ਦੇ ਟਾਇਰਾਂ 'ਚ ਹੈ, ਜੇ ਕੇ ਦੇ ਟਾਇਰ ਆ। ਟਾਇਰਾਂ ਦੀ ਕੰਡੀਸ਼ਨ ਜੋ ਸੱਠ ਕੁ ਪੈਸੇ ਇਸ ਸਮੇਂ ਹੈ ਟਰੈਕਟਰ ਦੇ। ਤੇ ਉਸ ਦੇ ਨਾਲ ਜੋ ਆ ਗਿਆ ਟਰੈਕਟਰ ਜੀ ਫਾਰਮ ਸੱਠ, ਦੋ ਹਜ਼ਾਰ ਮਾਡਲ ਹੈ ਜੀ ਪੂਰਾ, ਦੋ ਲੱਖ ਤੇ ਪੰਤਾਲੀ ਹਜ਼ਾਰ ਰੁਪਈਆ ਮਾਲਕਾਂ ਦੀ ਡਿਮਾਂਡ ਆ। ਪੰਜਾਬ ਨੰਬਰ ਟਰੈਕਟਰ ਹੈ ਇਹ ਵੀ, ਪੀ ਬੀ ਛਿਆਲੀ। ਜਿਸ ਦੇ ਟਾਇਰਾਂ ਦੀ ਗੱਲ ਕਰੀਏ ਤਾਂ ਬਿਲਕੁਲ ਨਵੇਂ ਨੇ ਟਾਇਰ, ਗੁਡੀਅਰ ਦੇ ਟਾਇਰ ਆ ਤੇਰਾਂ ਛੇ ਅਠਾਈ ਦੇ। ਰੰਗ ਰੋਗਨ ਜਿਵੇਂ ਵੀ ਹੈ ਤੁਹਾਨੂੰ ਵੀਡੀਓ 'ਚ ਦਿਖਾਈ ਦੇ ਰਿਹਾ ਹੋਵੇਗਾ। ਦੋ ਹਜ਼ਾਰ ਮਾਡਲ ਦੀ ਡਿਮਾਂਡ ਤੁਹਾਨੂੰ ਦੱਸ ਦਿੱਤਾ ਦੋ ਲੱਖ ਤੇ ਪੰਤਾਲੀ ਹਜ਼ਾਰ ਰੁਪਈਆ। ਵੀਡੀਓ ਵੇਖਣ ਲਈ ਧੰਨਵਾਦ।